ਤੇ ਉੱਥੇ ਸਾਡੇ ਨਾਲ ਮੇਰੇ ਡੈਡੀ ਨਾਲ ਹਮਲਾ ਕਰਤਾ ਉਹਨਾਂ ਨੇ ਤੇ ਕਿਰਪਾਨਾਂ ਦੋਨੇ ਡੈਡੀ ਦੇ ਬਾਹਾਂ ਤੇ ਮਾਰੀਆਂ, ਦੋਨੇ ਬਾਹਾਂ ਤੋੜਤੀਆਂ ਡੈਡੀ ਦੀਆਂ। ਮੇਰੀ ਭੈਣ ਦੇ ਕਾਪਾ ਮਾਰਿਆ ਉਹਨਾਂ ਨੇ, ਡੈਡੀ ਦੇ ਜ਼ਬਰ ਮੇਰੀ ਭੈਣ ਨਾਲ ਜ਼ਬਰਦਸਤੀ ਕੀਤੀ ਉਹਨਾਂ ਨੇ। ਬਾਅਦ ਚੋਂ ਅਸੀਂ ਦਰਖਾਸਤ ਦਿੱਤੀ, ਸਾਡੇ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ ਸਾਡੀ ਇੱਥੇ। ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਬਾਅਦ ਚ ਡੈਡੀ ਨੂੰ ਉੱਥੇ ਮੁਕਤਸਰ ਹਸਪਤਾਲ ਦਾਖਲ ਕਰਤਾ। ਬਾਅਦ ਚ ਉੱਥੇ ਦਾਖਲ ਕੀਤਾ, ਅੱਜ ਤੱਕ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਗਈ ਇੱਥੇ।
ਸੁਣਵਾਈ ਨਹੀਂ ਹੋਈ?
ਸੁਣਵਾਈ ਕੁਛ ਨਹੀਂ ਹੋਈ ਸਾਡਾ, ਸੁਣਵਾਈ ਨਹੀਂ ਹੋਈ। ਡੈਡੀ ਸਾਡਾ ਕੰਮ ਜੋਗਾ ਨਹੀਂ ਰਹਿ ਗਿਆ, ਤਿੰਨ ਚਾਰ ਮਹੀਨੇ ਡੈਡੀ ਮੰਜੇ 'ਚ ਬਾਤਾ ਉਹਨਾਂ ਨੇ ਜੀ। ਤੇ ਸਾਡੀ ਬੇਨਤੀ ਹੈਗੀ, ਸਾਡੀ ਗੱਲ ਸੁਣੀ ਜਾਵੇ।
ਭੱਜ ਕੇ ਠਾਲ ਦੇ ਚ ਡਾਕਟਰ ਦੀ ਦੁਕਾਨ ਸੀਗੀ, ਉੱਥੇ ਵੜਿਆ ਤੇ ਡਾਕਟਰ ਦੇ ਵੀ ਭੰਨ ਭੁੰਨ ਤੇ ਸ਼ੀਸ਼ੇ ਸ਼ੂਸ਼ੇ ਭੰਨ ਤੇ ਦੁਕਾਨ ਭੰਨਤੀ, ਉਹ ਵੀ ਵਿਚਾਰੇ ਦੇ ਸੱਟਾਂ ਸੁੱਟਾਂ ਵੱਜੀਆਂ।
ਇਸ ਟਾਈਮ ਅਸੀਂ ਮੰਡੀ ਬਰੀ ਵਾਲਾ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ, ਉੱਥੇ ਬੈਠੇ ਹੋਏ ਆ ਤੇ ਇੱਥੇ ਕੱਲ ਜਿਹੜੀ ਹੈਗਾ ਕਾਫੀ ਭਿਆਨਕ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ। ਇੱਕ ਲੜਕੀ ਜਿਸ ਦਾ ਕੁਝ ਲੋਕਾਂ ਵੱਲੋਂ ਕਾਪਾ ਮਾਰ ਕੇ ਸਿਰ ਪਾੜ ਦਿੱਤਾ ਗਿਆ ਤੇ ਇਸ ਤੋਂ ਬਿਨਾਂ ਜਿਹੜਾ ਉਸ ਲੜਕੀ ਦੇ ਪਿਤਾ ਦਾ ਜਿਹੜਾ ਉਹ ਦੋਨੇ ਬਾਹਾਂ ਜਿਹੜੀਆਂ ਵੱਢ ਦਿੱਤੀਆਂ ਗਈਆਂ। ਐਡਾ ਅ, ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੈ ਜਿਹੜਾ ਉਹ ਕੱਲ ਇੱਥੇ ਦੇਖਣ ਨੂੰ ਮਿਲਿਆ ਹੈਗਾ। ਕੀ ਗੱਲਬਾਤ ਆ, ਪਰਿਵਾਰ ਸਾਡੇ ਨਾਲ ਮੌਜੂਦ ਆ। ਅ, ਜੋ ਬਾਈ ਐਡਮਿਟ ਆ ਹਸਪੀਟਲ ਦੇ ਵਿੱਚ ਜਿਸ ਦੀਆਂ ਬਾਹਾਂ ਵੱਢ ਦਿੱਤੀਆਂ, ਉਹਨਾਂ ਦੀ ਲੜਕੀ ਸਾਡੇ ਨਾਲ ਮੌਜੂਦ ਆ ਤੇ ਇਸ ਤੋਂ ਇਲਾਵਾ ਉਹਨਾਂ ਦੀ ਭਰਜਾਈ ਸਾਡੇ ਨਾਲ ਮੌਜੂਦ ਆ। ਹੈਲੋ ਭੈਣ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਬਨਮ ਆ ਜੀ ਤੇ ਮੇਰੇ ਡੈਡੀ ਦਾ ਨਾਂ ਕੁੱਕੀ ਕਮਾਏ ਹੈਗਾ ਜੀ। ਜੀ ਸਾਨੂੰ ਕੱਲ ਇੱਕ ਬਾਹਮਣ ਵਾਲੇ ਤੋਂ ਫੋਨ ਆਇਆ, ਕਹਿੰਦੇ ਤੁਹਾਡੇ ਕੱਟੀ ਮਰੀ ਹੈਗੀ ਆ ਪਿੰਡ, ਦੀਪਕ ਨਾਂ ਦੇ ਮੁੰਡੇ ਦਾ ਫੋਨ ਆਇਆ ਸਾਨੂੰ। ਕਹਿੰਦੇ ਤੇ ਮੇਰੀ ਭੈਣ ਹੈਗੀ ਪੰਦਰਾਂ ਕੁ ਸਾਲ ਦੀ, ਉਹ ਮੇਰੇ ਡੈਡੀ ਨਾਲ ਗਈ ਚਲੀ ਚਕਾਣ ਤੇ ਉੱਥੇ ਸਾਡੇ ਨਾਲ ਮੇਰੇ ਡੈਡੀ ਨਾਲ ਹਮਲਾ ਕਰਤਾ ਉਹਨਾਂ ਨੇ ਤੇ ਕਿਰਪਾਨਾਂ ਦੋਨੇ ਡੈਡੀ ਦੇ ਬਾਹਾਂ ਤੇ ਮਾਰੀਆਂ, ਦੋਨੇ ਬਾਹਾਂ ਤੋੜਤੀਆਂ ਡੈਡੀ ਦੀਆਂ। ਮੇਰੀ ਭੈਣ ਦੇ ਕਾਪਾ ਮਾਰਿਆ ਉਹਨਾਂ ਨੇ, ਡੈਡੀ ਦੇ ਜ਼ਬਰ ਮੇਰੀ ਭੈਣ ਨਾਲ ਜ਼ਬਰਦਸਤੀ ਕੀਤੀ ਉਹਨਾਂ ਨੇ। ਤੇ ਬਾਅਦ ਚੋਂ ਬਹੁਤ ਜ਼ਬਰਦਸਤੀ ਕਰਕੇ ਮੇਰੀ ਭੈਣ ਨੇ ਫੋਨ ਕੀਤਾ ਘਰੇ, ਕਹਿੰਦੀ ਐਵੇਂ ਐਵੇਂ ਗੱਲ ਹੋ ਗਈ ਹੈਗੀ ਆ। ਤੇ ਵੀ ਤੇ ਵਾ ਵੀ ਦਸ ਪੰਦਰਾਂ ਮੁੰਡੇ ਹੈਗੇ ਸੀ ਨਾਲ ਉਹਨਾਂ ਦੇ ਤੇ ਵਾਹਵਾ ਜ਼ਬਰਦਸਤੀ ਕਰਦੇ ਰਹੇ। ਬਾਅਦ ਚ ਮੇਰੀ ਮੰਮਾ ਨੇ ਗਏ ਚਲੇ, ਚਾਚੀ ਤਾਏ ਭੂਆ ਫੁੱਫੀਆਂ ਸਾਰੀਆਂ ਗਈਆਂ ਚਲੀਆਂ ਇੱਥੋਂ, ਹਮਲਾ ਕਰਕੇ ਗਏ ਚਲੇ ਉੱਥੋਂ। ਤੇ ਬਾਅਦ ਚੋਂ ਅਸੀਂ ਦਰਖਾਸਤ ਦਿੱਤੀ, ਸਾਡੇ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ ਸਾਡੀ ਇੱਥੇ। ਪੁਲਿਸ ਵਾਲਿਆਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਬਾਅਦ ਚ ਡੈਡੀ ਨੂੰ ਉੱਥੇ ਮੁਕਤਸਰ ਹਸਪਤਾਲ ਦਾਖਲ ਕਰਤਾ। ਬਾਅਦ ਚ ਉੱਥੇ ਦਾਖਲ ਕੀਤਾ, ਅੱਜ ਤੱਕ ਕੋਈ ਸਾਡੀ ਗੱਲਬਾਤ ਨਹੀਂ ਸੁਣੀ ਗਈ ਇੱਥੇ।
ਸੁਣਵਾਈ ਨਹੀਂ ਹੋਈ?
ਸੁਣਵਾਈ ਕੁਛ ਨਹੀਂ ਹੋਈ ਸਾਡਾ, ਸੁਣਵਾਈ ਨਹੀਂ ਹੋਈ। ਡੈਡੀ ਦੀਆਂ ਬਾਹਾਂ ਜਮੇ ਦੋਨੇ ਹੋ ਗਈਆਂ, ਖੰਡ ਹੋ ਗਈਆਂ ਜਮੇ। ਡੈਡੀ ਸਾਡਾ ਕੰਮ ਜੋਗਾ ਨਹੀਂ ਰਹਿ ਗਿਆ, ਤਿੰਨ ਚਾਰ ਮਹੀਨੇ ਡੈਡੀ ਮੰਜੇ 'ਚ ਬਾਤਾ ਉਹਨਾਂ ਨੇ ਜੀ। ਤੇ ਸਾਡੀ ਬੇਨਤੀ ਹੈਗੀ, ਸਾਡੀ ਗੱਲ ਸੁਣੀ ਜਾਵੇ।
ਜੀ। ਅੱਛਾ ਭੈਣ ਜੀ, ਇਹ ਦੱਸਿਓ ਕਿ ਅ, ਐਵੇਂ ਤਾਂ ਕੋਈ ਵੀ ਕਿਸੇ ਦੇ ਉੱਤੇ ਕੋਈ ਹਮਲਾ ਨਹੀਂ ਕਰਦਾ ਹੈਗਾ ਹਨਾ, ਕੋਈ ਨਾ ਕੋਈ ਕਾਰਨ ਹੁੰਦਾ ਹੈਗਾ। ਕੋਈ ਕੋਈ ਪੁਰਾਣੀ ਰੰਜਿਸ਼ ਸੀਗੀ ਇਹ- ਇਹਨਾਂ ਘਰਾਂ ਦੇ ਨਾਲ?
ਪੁਰਾਣੀ ਰੰਜਿਸ਼ ਜੀ ਸਾਡੇ ਨਾਲ ਵੀ, ਇਹ ਮੇਰਾ ਦੇਵਰ ਸੀਗਾ ਛੋਟਾ, ਸਾਡਾ ਪਰਿਵਾਰ ਹੀ ਆ ਸਾਰਾ।
ਤੇ ਜਦੋਂ ਆਪਣੇ ਵੀ ਮੇਰੇ ਘਰ ਵਾਲੇ ਨੂੰ ਲਿਜਾ ਕੇ ਉਹਨਾਂ ਨੇ ਉੱਥੇ ਵੀ ਪਤਾ ਨਹੀਂ ਕੀ ਇਹ ਜ਼ਹਿਰੀਲੀ ਚੀਜ਼ ਦਿੱਤੀ, ਇਹਨਾਂ ਨੇ ਸਾਨੂੰ ਪਤਾ, ਇਹਨਾਂ ਨੇ ਕੋਈ ਸਾਡੇ ਤੇ ਕਾਰਵਾਈ ਉਹਨਾਂ ਤੇ ਪੈਣ ਨਹੀਂ ਦਿੱਤੀ। ਸਾਨੂੰ ਕਹਿਣ ਲੱਗਿਆ ਹੀ ਹੋ ਗਿਆ, ਜੋ ਹੋ ਗਿਆ, ਇਹ ਫਲਾਨੀ ਕੁਛ ਹੋ ਗਈ ਢਿਮਕੀ, ਸਾਨੂੰ ਐਵੇਂ ਉਲਝਾ ਕੇ ਨਾ ਉਹਨਾਂ ਨੇ ਕੋਈ ਕਾਰਵਾਈ ਨਹੀਂ ਪਾਉਣ ਦਿੱਤੀ। ਉਦੋਂ ਮੁੜ ਕੇ ਮੇਰੀਆਂ ਬੇਟੀਆਂ ਆਈਆਂ ਦੋ, ਬਰਨਾਲੇ ਤੋਂ ਵਿਆਹੀਆਂ ਸੀਗੀਆਂ। ਜਦੋਂ ਵੱਡੀ ਬੇਟੀ ਨੇ ਪੁੱਛਿਆ ਵੀ ਕੀ ਗੱਲ ਹੋਈ ਹੈ ਮੇਰੇ ਡੈਡੀ ਨੂੰ, ਵੀ ਤੁਹਾਡੇ ਘਰੇ ਕਿਵੇਂ ਮਰਿਆ, ਕਿਵੇਂ ਨਹੀਂ ਮਰਿਆਗਾ, ਇਹਨਾਂ ਨੇ ਜੇ ਉਦੋਂ ਕੁੜੀ ਨੂੰ ਦੇ ਕੇ ਧਮਕੀਆਂ, ਤੇ ਕੁੜੀ ਗਈ ਆਪਦੇ ਬੱਚੇ ਦਾ ਡੇਪਰ ਲੈਣਾ ਦੁਕਾਨ ਤੋਂ, ਉੱਥੋਂ ਬਾਹਰੋਂ ਲੈ ਗਏ ਜੀ ਕੁੜੀਆਂ ਨੂੰ ਚੱਕ ਕੇ। ਉੱਥੋਂ ਇਹਨਾਂ ਨੇ ਚਾਰ ਬੰਦੇ ਸੀਗੇ। ਫਿਰ ਅਸੀਂ ਇਹਨਾਂ ਨੇ ਵੀ ਚਾਰ ਪੰਜਾਂ ਦਿਨਾਂ ਦੇ ਅਸੀਂ ਨੂੰ ਕੁੜੀ ਦਾ ਪਤਾ ਹੀ ਨਹੀਂ, ਕੋਈ ਲਾਪਤਾ ਹੀ ਦੱਸਤੀ। ਬਹੁਤ ਥਾਂ ਤੇ ਦਰਖਾਸ਼ਾਂ ਦਰਖੂਸ਼ਾਂ ਪਾਈਆਂ, ਕੋਈ ਸੁਣਵਾਈ ਨਹੀਂ ਕੀਤੀ। ਇੱਥੇ ਬਰੀ ਵਾਲੇ ਵਾਲੇ ਥਾਣੇਦਾਰ ਨੇ ਵੀ ਨਹੀਂ ਕੀਤੀ, ਨਾ ਕੋਈ ਐਸਐਚਓ ਨੇ ਸੁਣਵਾਈ ਕੀਤੀ ਸਾਡੀ। ਉਦੋਂ ਮੁੜ ਕੇ ਸਾਡਾ ਸਾਲ ਡੇਢ ਸਾਲ ਹੋ ਗਿਆ, ਪੰਚਾਇਤਾਂ ਪੰਚੂਤਾਂ ਵਿੱਚ ਵੀ ਸਾਡਾ ਕੋਈ ਹੱਲ ਨਾ ਨਿਕਲਿਆ, ਨਾ ਕੋਈ ਜੀ ਥਾਣੇ ਕਚਹਿਰੀ 'ਚ ਨਿਕਲਿਆ। ਹਾਰ ਮਾਰ ਕੇ ਅਸੀਂ ਬਹਿ ਗਏ। ਗੁੜੀਆ ਵਿਆਹਤੀ ਮੈਨੇ ਦੂਜੀ ਥਾਂ ਤੇ, ਹੁਣ ਫੇਰ ਸਾਡੇ ਨਾਲ ਉਹੀ ਰੰਜਸਬਾਜੀ। ਜੇ ਉਹ ਵੀ ਸਾਡੇ ਹੁਣ ਬੱਚੇ ਜਾਂਦੇ ਆ, ਇੱਕ ਮੁੰਡਾ ਗੋਰੂ ਆ, ਉਹਨੂੰ ਬੁਲਵਾਇਆ, ਉਹ ਕਹਿੰਦੇ ਜੇ ਇੱਥੇ ਗਾਂ ਮਰੀ ਪਈ ਆ।
ਦੋਨੇ ਭਰਾ ਨੇ।
ਉਧਰ ਵੀ ਫੋਨ ਕਰਤਾ, ਉਧਰ ਵੀ ਫੋਨ ਕਰਤਾ, ਉਹਨਾਂ ਨੇ ਉਧਰ ਹਮਲਾ ਚਲਾ ਲਿਆ, ਉਹ ਕਾਕਾ ਗਿਆ ਨੀਗਾ।
ਹੂੰ।
ਜਦੋਂ ਸਾਨੂੰ ਪਤਾ ਲੱਗਿਆ ਵੀ ਕਾਪੇ ਕਿਰਪਾਨਾਂ ਨਾਲ ਬਾਹਾਂ ਵੱਢਤੀਆਂ, ਤੇ ਗੁੜੀਆ ਦਾ ਫੋਨ ਆਇਆ, ਉਹਨੇ ਵਿਚਾਰੀ ਨੇ ਭੱਜ ਕੇ ਲੁੱਕ ਲਾ ਕੇ ਵੀ ਫੋਨ ਕੀਤਾ, ਤੇ ਨਾਲ ਵਿੱਚ ਦੀ ਉਹਨੇ ਨਾ ਵੀ ਭੱਜ ਕੇ ਉਹਨੇ ਕਣਕ ਕੁਣਕ ਚ ਵੜ ਕੇ ਲੁੱਕ ਕੇ ਆਪਦਾ ਨਾ ਫੋਨ ਸਾਨੂੰ ਕੀਤਾ।
ਕਾਜਿਆਂ ਨੇ ਜ਼ਿਮੀਂਦਾਰਾਂ ਨੇ ਜ਼ਿਮੀਂਦਾਰਾਂ ਦੇ
ਜਦੋਂ ਨੂੰ ਅਸੀਂ ਗਏ, ਉਦੋਂ ਨੂੰ ਉਹਨੂੰ ਮਾਰ ਮੂਰ ਕੇ ਵੱਢ ਵੁੱਢ ਕੇ ਤੇ ਗਏ ਚਲੇ। ਫਿਰ ਉਹਨਾਂ ਨੇ ਜਦੋਂ ਭੱਜ ਕੇ ਠਾਲ ਦੇ ਚ ਕੰਡਕਟਰ ਦੀ ਦੁਕਾਨ ਸੀਗੀ, ਉੱਥੇ ਵੜਿਆ ਤੇ ਡਾਕਟਰ ਦੇ ਵੀ ਭੰਨ ਭੁੰਨ ਤੇ ਸ਼ੀਸ਼ੇ ਸ਼ੂਸ਼ੇ ਭੰਨ ਤੇ ਦੁਕਾਨ ਭੰਨਤੀ, ਉਹ ਵੀ ਵਿਚਾਰੇ ਦੇ ਸੱਟਾਂ ਸੁੱਟਾਂ ਵੱਜੀਆਂ। ਤੇ ਉਦੋਂ ਮੁੜ ਕੇ ਜੀ ਅਸੀਂ ਲੈ ਕੇ ਆਏ ਚੱਕ ਕੇ, ਥਾਣੇ ਗਏ, ਥਾਣੇ ਵਾਲੇ ਕਹਿੰਦੇ ਸਾਨੂੰ ਵੀ ਉੱਥੇ ਜਾਓ ਆਖੇ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਵੀ ਇੰਨਾ ਧੱਕਾ ਨਹੀਂ ਚੱਲਣਾ ਚਾਹੀਦਾ ਗਰੀਬ ਨਾਲ। ਘਰੇ ਆ ਕੇ ਵੀ ਹਮਲਾ ਕੀਤਾ ਸਾਡੇ ਇਦੋਂ ਪਹਿਲਾਂ ਇੱਕੀ ਤਰੀਕ ਨੂੰ, ਉਦੋਂ ਵੀ ਕੁਛ ਨਹੀਂ ਸਾਡੇ ਨਾਲ ਬਣਿਆ। ਹੁਣ ਵੀ ਜੀ ਸਾਡੇ ਨਾਲ ਜੀ ਸਾਨੂੰ ਖਤਰਾ ਹੀ ਹੈ ਇਹਨਾਂ ਜਾਣਾ ਤੋਂ।
ਅੱਛਾ, ਇੱਕੀ ਤਰੀਕ ਨੂੰ ਅ, ਜਦੋਂ ਹਮਲਾ ਕੀਤਾ ਹੈਗਾ, ਇੱਥੇ ਤੁਹਾਡੇ ਘਰੇ ਆ ਗਏ ਸੀਗੇ?
ਘਰੇ ਆ ਗਏ ਸੀ ਜੀ। ਜਦੋਂ ਅਸੀਂ ਸਾਡੇ ਲੀੜੇ ਲੂੜੇ ਵੀ ਪਾੜਤੇ, ਮੇਰੀ ਗੁੜੀਆ ਕੋ ਖੜੀ ਉਹਦੇ ਵੀ ਪਾੜਤੇ ਲੀੜੇ, ਮੇਰੇ ਵੀ ਪਾੜਤੇ, ਮੇਰਾ ਕਾਕਾ ਇੱਥੇ ਖੜਾ ਗਾ, ਉਹਦੇ ਉਹਦੇ ਸਾਡੇ ਵੀ ਮੇਰੇ ਵੀ ਸੱਟ ਵੱਜੀ, ਮੇਰੇ ਦਿਓਰ ਦੇ ਮੁੰਡੇ ਇਹਨਾਂ ਦੇ ਵੀ।
ਕਾਪਾ ਮਾਰੇ ਮੇਰੇ ਭਰਾ ਨੇ,
ਅਸੀਂ ਪਹਿਲਾਂ ਵੀ ਸਾਡਾ ਕੁਝ ਵੀ ਨਹੀਂ ਹੋਇਆਗਾ।
ਕਾਪਾ ਮਾਰੇ ਮੇਰੇ।
ਉੱਥੋਂ ਫਿਰ ਅਸੀਂ ਹਾਰ ਕੇ ਛੁੱਟੀ ਲੈ ਕੇ ਆ ਗਏ। ਸਾਨੂੰ ਉਲਟਾ ਪੁਲਿਸ ਵਾਲੇ ਕਹਿਣ ਲੱਗੇ ਤੁਸੀਂ ਕਿਉਂ ਭੱਜ ਆਏ ਛੁੱਟੀ ਲੈ ਕੇ, ਅਸੀਂ ਤੁਹਾਡੇ ਬਿਆਨ ਲੈਣ ਬਿਆਨ ਲੈਣ ਗਿਆ ਤਾਂ ਬਿਆਨ ਲੈਤਾ ਹੀ ਨਹੀਂ ਸਾਡੇ ਤੋਂ ਉਹਨੇ।
ਹੂੰ।
ਬਿਆਨ ਕਹਿੰਦਾ ਕਿ ਤੁਹਾਡੇ ਸਵੇਰੇ ਲਊਂਗਾ ਤੁਹਾਡੇ। ਮੈਨੂੰ ਕਹਿਣ ਲੱਗਾ ਜੀ ਮਾਤਾ ਤੁਹਾਡੀ ਹਾਲਤ ਖਰਾਬ ਆ, ਮੇਰੇ ਤੋਂ ਬਿਆਨ ਨਹੀਂ ਲਿੱਤੇ ਜਾਂਦੇ। ਮੈਂ ਕਿਹਾ ਜੀ ਤੁਸੀਂ ਲੈ ਲਓ ਬਿਆਨ। ਉਹ ਜਵਾਕਾਂ ਨੂੰ ਲੈ ਕੇ ਪਤਾ ਨਹੀਂ ਐਮ ਆਰ ਆਈ ਫੜ ਕੇ ਇਹਨਾਂ ਨੇ ਤੇ ਸਾਦੂ ਮੁੜ ਕੇ ਉਦੋਂ ਜਮਾ ਜੀ ਕੁਛ ਵੀ ਨਹੀਂ ਕੀਤਾ ਇਹਨਾਂ ਨੇ।
ਅੱਛਾ, ਉਦੋਂ ਦਰਖਾਸਤ ਲਿਖਾਈ ਸੀ ਤੁਸੀਂ, ਕੋਈ ਕਾਰਵਾਈ ਹੋਈ ਉਦੋਂ?
ਉਦੋਂ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ।
ਜੀ।
ਚਾਰ ਪੰਜ ਪੰਜ ਬੰਦੇ ਫੜ ਕੇ ਫੜਾਏ ਅਸੀਂ ਉਹਨਾਂ ਨੂੰ, ਤੇ ਉਹਨਾਂ ਨੇ ਬੰਦੇ ਫੜ ਲਏ, ਇੱਕ ਅਰੈਸਟ ਕਰਤਾ, ਜੇਲ੍ਹ ਭੇਜਤਾ ਤੇ ਦੂਜੇ ਛੱਡਤੇ ਜੀ।
ਹੂੰ।
ਅਸੀਂ ਇਹਨਾਂ ਨੂੰ ਕਿਹਾ ਸੀਗਾ ਐਸਐਚਓ ਨੂੰ ਤੇ ਇਹਨੂੰ ਰਾਜਵੀਰ ਨੂੰ ਵੀ ਜੀ ਸਾਡੇ ਤੇ ਹਮਲਾ ਹੋਊਗਾ, ਤੁਸੀਂ ਛੱਡਤਾ ਗਾ, ਨਾ ਸਾਡਾ ਕੋਈ ਰਾਜੀਨਾਮਾ ਕਰਵਾਇਆ, ਨਾ ਕੋਈ ਤੁਸੀਂ ਕੋਈ ਸਾਡੇ ਨਾਲ ਕਰਵਾਏ। ਉਹਨਾਂ ਨੇ ਪਤਾ ਨਹੀਂ ਵੀ ਕਿਹੜੀ ਵਜ੍ਹਾ ਨਾਲ ਕੱਢਿਆ ਤੇ ਕਿਹੜੀ ਵਜ੍ਹਾ ਨਾਲ ਨਹੀਂ ਜੀ ਕੱਢਿਆ। ਉਦੋਂ ਜਦੋਂ ਅਸੀਂ ਇਹਨਾਂ ਨੂੰ ਵਾਧੂ ਵੇਲਾ ਕਿਹਾ ਗਾ, ਐਮਸੀਆਂ ਦੇ ਕੋਲੇ ਵੀ ਜਾ ਜਾ ਕੇ ਅਸੀਂ ਕਹਿਤਾ ਵੀ ਸਾਡੇ ਨਾਲ ਜੀ ਇਹ ਖਾਰਬਾਜੀ ਕੱਢਣਗੇ, ਬਹੁਤ ਸਾਡੇ ਬੱਚੇ ਪਰੇਸ਼ਾਨ ਹੋਏ ਪਏ ਆਣ ਜਾਣ ਕਣਗੂ। ਹੁਣ ਅਸੀਂ ਪਿੰਡਾਂ ਗਲੀਆਂ 'ਚ ਪਸ਼ੂ ਢਾਂਡਾ ਨਹੀਂ ਚੱਕ ਸਕਦੇ। ਹੁਣ ਵੀ ਸਾਡਾ ਖੋਖਰ ਪਿੰਡੋਂ ਫੋਨ ਆਇਆਗਾ, ਅਸੀਂ ਨਹੀਂ ਭੇਜਿਆ ਬੱਚੇ ਨੂੰ, ਵੀ ਅਸੀਂ ਆਖਿਆ ਵੀ ਫੋਨ ਤੇ ਕੱਲ ਵੀ ਇਹਨਾਂ ਨੇ ਹਮਲਾ ਕੀਤਾਗਾ ਤੇ ਸਾਡੇ ਤੋਂ ਬੱਚੇ ਨਹੀਂ ਜੀ ਮਰਵਾਈ ਜਾਂਦੇ। ਜੋ ਵੀ ਕਾਨੂੰਨ ਆ ਨਾ, ਤੇ ਕਾਨੂੰਨ ਜੇ ਸਾਡਾ ਨਹੀਂ ਹੱਲ ਕਰਦਾ ਤੇ ਅਸੀਂ ਚੁੱਪ ਕਰਕੇ ਬਹਿ ਜਾਂਦੇ ਆ।
ਹੂੰ
ਫਿਰ ਅਸੀਂ ਤਾਂ ਘਰੇ ਬਹੂਆਂ ਬੇਟੀਆਂ ਨੂੰ ਲੈ ਕੇ ਅਗਲੇ ਚੱਕ ਜਾਣਗੇ, ਸ਼ਰੇਆਮ ਲੈ ਜਾਣਗੇ, ਤੇ ਫਿਰ ਕਾਨੂੰਨ ਕਿੱਧਰ ਜਾਂਦਾ ਜੀ? ਪੁਲਿਸ ਥਾਣਾ ਕਿੱਧਰ ਜਾਂਦਾ ਉਦੋਂ?
ਜੀ।
ਫਿਰ ਕੋਈ ਕਾਨੂੰਨ ਕਰੋ ਤਾਂ ਸਹੀ, ਕੋਈ ਹਮਲਾ ਜਿਹੜਾ ਵੀ ਅਪਰਾਧੀਆਂ ਨੂੰ ਅਪਰਾਧ ਦੇ ਵਿੱਚੋਂ ਕੋਈ ਤਾਂ ਮਾੜੀ ਮੋਟੀ ਕੋਈ ਸਜ਼ਾ ਦਿਓ ਉਹਨਾਂ ਨੂੰ।
ਜੀ। ਅੱਛਾ ਬੀਬੀ, ਇਹ ਦੱਸਿਓ ਵੀ ਜੋ ਕੱਲ ਘਟਨਾ ਹਟ- ਘਟੀ ਹੈਗੀ ਆ, ਇਸ ਦੀ ਡਾਕਟਰ ਨੇ ਐਮ ਐਲ ਆਰ ਕੱਟਤੀ, ਤੁਸੀਂ ਦਰਖਾਸਤ ਦਿੱਤੀ ਹੈ ਥਾਣੇ ਦੀ?
ਹਾਂਜੀ, ਕੱਲ ਅਸੀਂ ਪੰਜ ਕੁ ਵਜੇ ਉਹ ਕਰਵਾ ਕੇ ਆਏ ਹਾਂ ਦਾਖਲ, ਤੇ ਹੁਣ ਅਸੀਂ ਕਹਿੰਦੇ ਆ ਵੀ ਪਰਚਾ ਕੱਟਿਆ ਗਾ।
ਹੂੰ
ਹੁਣ ਅਸੀਂ ਜਾਣਾ ਹੀ ਸੀਗਾ ਤੇ ਤੁਹਾਡੇ ਨਾਲ ਗੱਲਬਾਤ ਹੋਈ ਜਾਂਦੀ ਸਾਡੀ।
ਹੂੰ
ਉਦੋਂ ਮੁੜ ਕੇ ਹਜੇ ਚੱਲੇ ਸੀਗੇ, ਹੁਣ ਅਸੀਂ ਤੁਹਾਨੂੰ ਵੇਖ ਕੇ ਖੜ ਗਏ ਆ। ਤੇ ਹੁਣ ਜੇ ਪਰਚਾ ਕੱਟੂਗਾ ਜਾਂ ਕੋਈ ਇਹ ਕਾਰਵਾਈ ਕਰਨਗੇ ਤੇ ਨਹੀਂ ਜੀ, ਅਸੀਂ ਤਾਂ ਫਿਰ ਧਰਨਾ ਲਾਵਾਂਗੇ ਡੀਸੀ ਦੇ ਜਾ ਕੇ।
ਜੀ।
ਠੀਕ ਆ ਨਾ? ਸਾਡੀ ਕੋਈ ਸੁਣਵਾਈ ਨਹੀਂ ਕਰਦੇ, ਇੱਥੋਂ ਵਾਲੀ ਪੁਲਿਸ ਕਾਰਵਾਈ ਕਰਦੀ ਨਹੀਂ ਅਪਰਾਧੀਆਂ ਤੇ।
ਹੂੰ
ਅੱਜ ਡੇਢ ਸਾਲ ਸਾਲ ਹੋ ਗਿਆ ਸਾਨੂੰ। ਇਹਨਾਂ ਨੇ ਪਹਿਲਾਂ ਵੀ ਚਾਰ ਭਗੌੜੇ ਆ ਉਸ ਛੱਤਰ ਸ਼ਹਿਰ ਦੇ ਪਰਚੇ 'ਚ, ਉਦੋਂ ਵੀ ਨੀ ਇਹਨਾਂ ਨੇ ਕੋਈ ਅਰੈਸਟ ਪਾਈ ਤੇ ਹੁਣ ਵੀ ਨਹੀਂ ਪਾਈ ਗੀ।
ਹੂੰ
ਹੁਣ ਜੀ ਪੈਸੇ ਧੇਲਾ ਲੈ ਕੇ ਛੱਡੀ ਜਾਂਦੇ ਆ ਇਹ।
ਹੂੰ
ਸਾਡੇ ਫਿਰ ਗਰੀਬਾਂ ਨੂੰ ਘਰੇ ਆ ਕੇ ਹਮਲਾ ਕਰੀ ਜਾਂਦੇ। ਸਾਡੇ ਕਿਹੜਾ ਬੱਚੇ ਜ਼ਿਆਦੇ ਆ ਜਿਹੜਾ ਅਸੀਂ ਮਰਵਾਈ ਚੱਲ ਗਏ?
ਜੀ।
ਠੀਕ ਆ ਨਾ? ਸਾਡੇ ਦੋ ਪਹਿਲਾਂ ਵੀ ਘਰ ਦੇ ਜੀ ਮਰੇ ਆ, ਤੇ ਜਿਹੜੇ ਕੋਈ ਮਾੜੇ ਮੋਟੇ ਸਾਡੇ ਭੈਣ ਭਰਾ ਸੀ, ਉਹਨਾਂ ਤੇ ਵੀ ਹਮਲਾ ਬਾਹਰ ਕਰਦੇ ਆ। ਜੇ ਇੱਕ ਮੇਰੀ ਭੈਣ ਸੀਗੀ ਜੈਤੋ, ਉੱਥੇ ਉਹਨਾਂ ਦਾ ਘਰ ਭੰਨਤਾ, ਉੱਥੇ ਜਾ ਕੇ ਉਹਨਾਂ ਨੂੰ ਅਸੀਂ ਆਖਿਆ ਵੀ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਤੰਗ ਕਰਾਂਗੇ, ਵੀ ਉਹ ਗਾਂਹ ਦੀ ਗਾਂਹ ਹਮਲੇ ਕਰੀ ਜਾਂਦੇ ਤੇ ਇਹਨਾਂ ਨੂੰ ਪੁਲਿਸ ਦੀ ਕਾਰਵਾਈ ਕੁਝ ਵੀ ਨਹੀਂ ਬਣਦੀ ਗੀ।
ਨਹੀਂ, ਕਿਉਂ ਨਹੀਂ ਕਰ ਰਹੀ ਪੁਲਿਸ ਕਾਰਵਾਈ?
ਕੀ ਪਤਾ ਜੀ ਹੁਣ ਕਾਹਤੋਂ ਨਹੀਂ ਕਰਦੀ ਗੀ ਵੀ ਤਕੜੇ ਹੀ ਆ ਜੀ ਉਹ, ਪੈਸੇ ਦੇ ਕੇ ਛੁੱਟ ਜਾਂਦੇ ਆ।
ਕਿਉਂ ਨਹੀਂ ਕਰ ਰਹੀ? ਕੋਈ ਤਗੜੇ ਬੰਦੇ ਆ ਉਹ ਕੋਈ ਜ਼ਿਆਦਾ?
ਬਲੈਕ ਕਰਦੇ ਵੀਰੇ ਉਹ,
ਹੈਂ?
ਤਕੜੇ ਬੰਦੇ ਆ ਜੀ, ਉਹ ਛੁੱਟ ਜਾਂਦੇ ਆ ਪੈਸਾ ਦੇ ਕੇ।
ਬਲੈਕ ਕਰਦੇ ਉਹ।
ਉਹਨਾਂ ਕੋਲੇ ਲੱਖ ਲੱਖ, ਦੋ ਦੋ ਲੱਖ ਰੁਪਈਆ ਦੇ ਜਾਂਦੇ ਆ। ਸਾਡੇ ਕੋਲੇ ਤਾਂ ਕੁਝ ਵੀ ਹੈ ਨਹੀਂ ਜੀ ਪੁਲਿਸ ਨੂੰ ਦੇਣਾ। ਅਸੀਂ ਗਰੀਬ ਬੰਦੇ ਆ, ਵੀ ਰੋਟੀ ਮਜਬੂਰੀ ਕਰਦੇ ਆ। ਰੰਡੀ ਰੂਣੀ ਬੁੜੀ ਆ ਉਹ ਮੇਰੀ ਨੂੰਹ ਇੱਕ ਰੰਡੀ ਹੋਈ ਸੀ। ਚਾਰ ਬੁੜੀਆਂ ਪੰਜ ਘਰੇ ਇਕੱਲੇ ਗੁਜ਼ਾਰਾ ਕਰਦੀਆਂ ਆਪਦੇ ਛੱਜਾਂ ਛੁੱਜਾਂ ਤੇ।
ਹੂੰ
ਠੀਕ ਆ ਨਾ? ਸਾਡੇ ਕੋਈ ਕਮਾਉਣ ਵਾਲਾ ਨਹੀਂ। ਹੁਣ ਸਾਡੇ ਕੋਲੇ ਤਾਂ ਰੁਪਈਏ ਹੈ ਨਹੀਂ ਜਿਹੜਾ ਅਸੀਂ ਪੁਲਿਸ ਨੂੰ ਦੇ ਕੇ ਕੋਈ ਕਾਰਵਾਈ ਪਵਾ ਲਈਏ।
ਹੂੰ
ਤੇ ਉਹ ਅਗਲੇ ਪੈਸੇ ਦੇ ਕੇ ਆ ਛੁੱਟ ਜਾਂਦੇ ਆ ਤੇ ਹਮਲਾ ਕਰ ਜਾਂਦੇ ਸਾਡੇ ਤੇ।
ਸਾਨੂੰ ਪਹਿਲਾਂ ਜੀ ਸਾਨੂੰ ਪਹਿਲਾਂ ਧਮਕੀ ਆਈ ਫੋਨ ਤੇ, ਕਹਿੰਦਾ ਮੈਨੂੰ ਦਾਦੇ ਦਾ ਪੁੱਤ ਨਾ ਜਾਣੀ, ਤੁਹਾਨੂੰ ਵੱਢਿਆ ਨਾ, ਕਹਿੰਦਾ ਤੁਹਾਨੂੰ ਤੁਹਾਨੂੰ ਪਹਿਲਾਂ ਧਮਕੀ ਆਈ ਹੈ ਫੋਨ ਤੇ ਮੁੰਡੇ ਦੀ, ਜਿਹੜੇ ਜਿਹਨੇ ਕੱਲ ਡੈਡੀ ਤੇ ਹਮਲਾ ਕੀਤਾ ਹੈਗਾ, ਅਰਮਾਨ ਸਿੰਘ ਨੇ।
ਹਾਂ ਗੁੱਡੀ, ਕੀ ਕਹਿ ਰਹੇ?
ਕਹਿੰਦਾ ਜੇ ਤੁਸੀਂ ਦਾਦੇ ਦਾ ਪੁੱਤ ਨਾ ਜਾਣੀ, ਤੁਹਾਨੂੰ ਵੱਢਿਆ ਨਾ, ਕਹਿੰਦਾ ਮੈਨੇ। ਸਾਨੂੰ ਸਟੇਟਸ ਪਾਇਆ ਮੇਰੀ ਭੈਣ ਨੂੰ ਸਾਡੇ ਫੋਨ ਘਰੇ, ਤੇ ਇਹਨਾਂ ਨੇ ਪਹਿਲੇ ਹੀ ਧਮਕੀਆਂ ਦਿੱਤੀਆਂ ਗਈਆਂ ਸਾਨੂੰ, ਕਹਿੰਦਾ ਤੁਹਾਨੂੰ ਵੱਢੂੰਗਾ। ਮੇਰੇ ਡੈਡੀ ਤੇ ਪਹਿਲੇ ਹੀ ਜਦੋਂ ਸਾਡੇ ਘਰੇ ਹਮਲਾ ਹੋਇਆ ਨਾ, ਸਾਨੂੰ ਉਂਗਲੀਆਂ ਦਿਖਾ ਕੇ ਗਏ, ਕਹਿੰਦਾ ਤੁਹਾਨੂੰ ਕੀ ਕਰਨੀ ਹੈ ਤੁਹਾਡੇ ਨਾਲ, ਪਿੰਡਾਂ 'ਚ ਹੀ ਕਰਾਂਗੇ। ਤੇ ਜੇ ਸਾਨੂੰ ਬਹੁਤ ਡਰ ਹੈਗਾ, ਸਾਡੀ ਇੱਜ਼ਤਾਂ ਲੁੱਟਣ ਦਾ ਡਰ ਹੈਗਾ, ਸਾਨੂੰ ਬਚਾ ਲਓ। ਤੇ ਪੁਲਿਸ ਥਾਣੇ ਵਾਲੇ ਸਾਡੀ ਕਿਵੇਂ ਮਦਦ ਕਰ ਸਕਦੇ ਹੈਗੇ ਤਾਂ ਤੇ ਅਸੀਂ ਧਰਨਾ ਲਾ ਦੇਵਾਂਗੇ ਫਿਰ। ਜੇ ਮੇਰੇ ਡੈਡੀ ਕੱਲ ਮੁੱਕ ਮਰ ਜਾਂਦਾ, ਤੁਹਾਡਾ ਕੌਣ ਮਯਾਤੀ ਬਣਦਾ? ਸਾਡੇ ਤੇ ਸਿਰ ਤੇ ਪਿਓ ਦਾ ਸਾਹ ਚੱਕ ਲੈਣਾ ਸੀ ਇਹਨਾਂ ਨੇ।
ਸਾਡੀ ਮ- ਵੀ ਕੋ- ਉਹ ਕਰਨ ਜੀ, ਮਿਹਨਤ ਕਰਨ ਪੁਲਿਸ ਵਾਲੇ ਥਾਣੇ ਨੂੰ, ਸਾਡੀ ਬੇਨਤੀ ਹੈਗੀ ਆ ਜੇ ਅਸੀਂ ਧਰਨਾ ਲਾਵਾਂਗੇ ਫਿਰ।